ਨਾਮ ਲੱਗਿਆ ਸੀਗਾ, ਕੀ ਮੈਟਰ ਆ ਜਿਹੜਾ ਕਤਲ ਮਾਮਲੇ ਨੂੰ ਲੈ ਕੇ ਹੋਇਆ?
ਬ੍ਰਦਰ, ਇਹ ਇੱਕ ਸੌ ਦਸ ਬਟਾ ਚੌਵੀ ਮੁਕੱਦਮਾ ਜਿਹੜਾ, ਇਹਦੇ ਵਿੱਚ ਦੋਸ਼ੀ ਜਿਹੜੇ ਗ੍ਰਿਫਤਾਰ ਹੋ ਕਰਨੇ ਰਹਿੰਦੇ ਆ, ਉਹਦੇ ਬਾਰੇ ਗੱਲ ਕਰ ਰਹੇ ਸੀ ਕਿ ਉਹਨਾਂ ਦੇ ਕੋਈ ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਉਹਨਾਂ ਦੇ ਕੋਈ ਰਿਲੇਟਿਵਸ ਨਾਲ ਇਹਨਾਂ ਦਾ, ਉਹ ਕਹਿੰਦੇ ਕਿ ਉਹਨਾਂ ਨੇ ਸਾਨੂੰ ਕੋਈ ਗੱਲ ਕੀਤੀ ਹੈ। ਮੈਂ ਉਹ ਵੈਰੀਫਾਈ ਕਰਕੇ ਤੇ ਆਪਾਂ ਨੂੰ ਦੇਖ ਰਹੇ ਹਾਂ।
ਹੁਣ ਤੱਕ ਸਰ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਜਾ ਚੁੱਕੇ, ਬਾਕੀ ਕਿੰਨੇ ਰਹਿੰਦੇ ਅਜੇ?
ਚਾਰ ਬੰਦੇ ਇਹਦੇ 'ਚ ਅਰੈਸਟ ਹੋ ਚੁੱਕੇ। ਇਹਦੇ 'ਚ ਤਿੰਨ ਜਣੇ ਹਜੇ ਨਾਮਜ਼ਦ ਹੋਏ ਜਿਹੜੇ ਰਹਿੰਦੇ ਆ, ਉਹਨਾਂ ਨੂੰ ਆਪਾਂ ਜਲਦ ਤੋਂ ਜਲਦ ਕੋਸ਼ਿਸ਼ ਕਰਕੇ ਅਰੈਸਟ ਕਰਾਂ।
ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਗ੍ਰਿਫਤਾਰੀ ਕਰ ਤੇ ਹੁਣ ਫੈਮਿਲੀ ਨੂੰ ਕੀ ਵਿਸ਼ਵਾਸ ਦਵਾਇਆ?
ਹਾਂਜੀ, ਕੀਤੀ ਜਾ ਰਹੀ ਬਿਲਕੁਲ। ਹੁਣ ਆਪਾਂ ਫੈਮਿਲੀ ਨੂੰ ਵਿਸ਼ਵਾਸ ਦਵਾਇਆ ਵੀ ਜਿਹੜੇ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ, ਇਹਨਾਂ ਨੂੰ ਲੱਗਦਾ ਕੋਈ ਵੀ ਕੁਝ ਬੰਦਿਆਂ ਨੇ ਇਦਾਂ ਦੀਆਂ ਗੱਲਾਂ ਕੀਤੀਆਂ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਨੇ ਕੋਈ ਗੱਲਾਂ ਆਪਸ ਦੇ ਵਿੱਚ ਇਹਨਾਂ ਦੀਆਂ ਹੋਈਆਂ, ਤੇ ਮੈਂ ਉਹਨਾਂ ਨਾਲ ਜਾ ਕੇ ਉੱਥੇ ਰੇਡ ਕਰਕੇ ਉਹਨਾਂ ਦੇ ਘਰਾਂ 'ਚ, ਤੇ ਮੈਂ ਇਹ ਜਲਦ ਤੋਂ ਜਲਦ ਕੋਸ਼ਿਸ਼ ਕਰਕੇ ਬੰਦੇ ਫੜਦਾ। Thank you.
ਕਿਆ ਨਾਮ ਹੈ ਤੁਹਾਡਾ?
ਮਨੀਸ਼ਾ।
ਇਹ ਰਾਹੁਲ ਕੀ ਲੱਗਦੇ ਸੀ ਤੁਹਾਡੇ?
ਹਸਬੈਂਡ ਲੱਗਦੇ ਸੀਗੇ ਮੇਰੇ।
ਠੀਕ ਹੈ ਜੀ। ਇਹ ਅੱਜ ਤੁਸੀਂ ਧਰਨਾ ਲਾ ਦਿੱਤਾ, ਜਾਮ ਕੀਤਾ, ਕੀ ਕਾਰਨ ਹੈ ਜੀ?
ਕੀ ਕਾਰਨ ਸਰ, ਦੇਖੋ ਚਾਰ ਦੋਸ਼ੀ ਫੜ ਹੋ ਗਏ ਵੇ, ਦੋ ਆ ਉਹ ਭਗੌੜੇ ਹੋਏ ਫਿਰਦੇ ਆ। ਪੁਲਿਸ ਪ੍ਰਸ਼ਾਸਨ ਆ ਉਹ ਕੁਝ ਵੀ ਨਹੀਂ ਕਰਦੀ ਪਈ ਹੈ। ਫਿਰ ਅਸੀਂ ਥੱਕ ਹਾਰ ਕੇ ਕੁਛ ਨਾ ਕੁਛ ਤਾਂ ਕਰਨਾ ਹੀ ਆ। ਹਾਂਜੀ।
ਜਿਹੜਾ ਮੇਨ ਦੋਸ਼ੀ ਹੈ ਜੇ ਫਰਾਰ ਹੈ? ਕੀ ਨਾਮ ਹੈ ਉਹਦਾ?
ਹਾਂਜੀ, ਲਵਿਸ਼ ਆ ਜਿਹੜਾ। ਹਾਂਜੀ।
ਹਾਂਜੀ, ਇੱਕ ਪਤਾ ਲੱਗਿਆ ਕਿਉਂ ਕਤਲ ਕੀਤਾ ਗਿਆ ਸੀ, ਕਾਰਨ ਕੀ ਸੀਗਾ?
ਸਰ ਨਹੀਂ, ਕੁਛ ਨਹੀਂ ਪਤਾ ਲੱਗਾ ਵੀ ਹਾਂ ਕਿਉਂ ਕਤਲ ਕੀਤਾ ਸੀਗਾ, ਕੋਈ ਪੁਰਾਣੀ ਦੁਸ਼ਮਣੀ ਸੀਗੀ ਜਾਂ ਕਿੱਦਾਂ ਸੀਗਾ, ਕੁਛ ਨਹੀਂ ਪਤਾ ਲੱਗਾ ਸਾਨੂੰ।
ਇਹ ਵੀ ਪਤਾ ਲੱਗਿਆ ਸੀ ਪਹਿਲਾਂ ਯਾਰ ਦੋਸਤੀ ਹੈ ਆਪਸ ਵਿੱਚ ਘੁੰਮਦੇ ਫਿਰਦੇ,
ਹਾਂਜੀ, ਪਹਿਲਾਂ ਯਾਰ ਦੋਸਤ ਸੀਗੇ, ਇਕੱਠੇ ਹੀ ਸੀਗੇ, ਇਕੱਠੇ ਰਹਿੰਦੇ ਹੁੰਦੇ ਸੀਗੇ। ਹੈਰੀ ਆ ਉਹ ਤਾਂ ਸਰ ਸਾਡੇ ਘਰ ਰਹਿੰਦਾ ਹੁੰਦਾ ਸੀਗਾ, ਸਾਡੇ ਵਿੱਚ ਹੀ ਖਾਂਦਾ ਪੀਂਦਾ ਸੀਗਾ, ਸਾਡੇ ਘਰ ਬਹਿਣਾ ਉੱਠਣਾ ਸੀਗਾ ਕਾਫੀ ਉਹਦਾ। ਹਾਂਜੀ।
ਤੇ ਹੁਣ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਪੁਲਿਸ ਨੇ ਤਾਂ ਸਾਨੂੰ ਇਹੀ ਵਿਸ਼ਵਾਸ ਦਿਲਾਇਆ ਵਾ ਵੀ ਹਾਂ ਵੀ ਅਸੀਂ ਫੜਾਂਗੇ ਉਹਨਾਂ ਨੂੰ।
ਟੋਟਲ ਕਿੰਨੇ ਜਣੇ ਤੇ ਪਰਚਾ ਹੋਇਆ?
ਇਹ ਛੇ ਜਣਿਆਂ ਤੇ।
ਚਾਰ ਜਣੇ ਅਰੈਸਟ ਹੋਏ,
ਚਾਰ ਜਣੇ ਅਰੈਸਟ ਹੋ ਗਏ ਵੇ, ਦੋ ਆ ਉਹ ਭਗੌੜੇ ਹੋਏ ਫਿਰਦੇ ਆ।
ਅੱਜ ਉਹਨਾਂ ਦੀ ਗ੍ਰਿਫਤਾਰੀ ਲਈ ਜਾਮ ਕੀਤਾ ਸੀਗਾ, ਤੇ ਹੁਣ ਕੀ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ?
ਹਾਂਜੀ। ਸ਼ ਉਹ ਸ਼ਹਿਰ ਦੇ ਵਿੱਚ ਹੀ ਘੁੰਮਦੇ ਆ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ, ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨ। ਹਾਂਜੀ।
ਨਾਮ ਲੱਗਿਆ ਸੀਗਾ, ਕੀ ਮੈਟਰ ਆ ਜਿਹੜਾ ਕਤਲ ਮਾਮਲੇ ਨੂੰ ਲੈ ਕੇ ਹੋਇਆ?
ਬ੍ਰਦਰ, ਇਹ ਇੱਕ ਸੌ ਦਸ ਬਟਾ ਚੌਵੀ ਮੁਕੱਦਮਾ ਜਿਹੜਾ, ਇਹਦੇ ਵਿੱਚ ਦੋਸ਼ੀ ਜਿਹੜੇ ਗ੍ਰਿਫਤਾਰ ਹੋ ਕਰਨੇ ਰਹਿੰਦੇ ਆ, ਉਹਦੇ ਬਾਰੇ ਗੱਲ ਕਰ ਰਹੇ ਸੀ ਕਿ ਉਹਨਾਂ ਦੇ ਕੋਈ ਜਿਹੜੇ ਬੰਦੇ ਗ੍ਰਿਫਤਾਰ ਹੋਏ ਆ, ਉਹਨਾਂ ਦੇ ਕੋਈ ਰਿਲੇਟਿਵਸ ਨਾਲ ਇਹਨਾਂ ਦਾ, ਉਹ ਕਹਿੰਦੇ ਕਿ ਉਹਨਾਂ ਨੇ ਸਾਨੂੰ ਕੋਈ ਗੱਲ ਕੀਤੀ ਹੈ। ਮੈਂ ਉਹ ਵੈਰੀਫਾਈ ਕਰਕੇ ਤੇ ਆਪਾਂ ਨੂੰ ਦੇਖ ਰਹੇ ਹਾਂ।
ਹੁਣ ਤੱਕ ਸਰ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਜਾ ਚੁੱਕੇ, ਬਾਕੀ ਕਿੰਨੇ ਰਹਿੰਦੇ ਅਜੇ?
ਚਾਰ ਬੰਦੇ ਇਹਦੇ 'ਚ ਅਰੈਸਟ ਹੋ ਚੁੱਕੇ। ਇਹਦੇ 'ਚ ਤਿੰਨ ਜਣੇ ਹਜੇ ਨਾਮਜ਼ਦ ਹੋਏ ਜਿਹੜੇ ਰਹਿੰਦੇ ਆ, ਉਹਨਾਂ ਨੂੰ ਆਪਾਂ ਜਲਦ ਤੋਂ ਜਲਦ ਕੋਸ਼ਿਸ਼ ਕਰਕੇ ਅਰੈਸਟ ਕਰਾਂ।
ਛਾਪੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਗ੍ਰਿਫਤਾਰੀ ਕਰ ਤੇ ਹੁਣ ਫੈਮਿਲੀ ਨੂੰ ਕੀ ਵਿਸ਼ਵਾਸ ਦਵਾਇਆ?
ਹਾਂਜੀ, ਕੀਤੀ ਜਾ ਰਹੀ ਬਿਲਕੁਲ। ਹੁਣ ਆਪਾਂ ਫੈਮਿਲੀ ਨੂੰ ਵਿਸ਼ਵਾਸ ਦਵਾਇਆ ਵੀ ਜਿਹੜੇ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ, ਇਹਨਾਂ ਨੂੰ ਲੱਗਦਾ ਕੋਈ ਵੀ ਕੁਝ ਬੰਦਿਆਂ ਨੇ ਇਦਾਂ ਦੀਆਂ ਗੱਲਾਂ ਕੀਤੀਆਂ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਉਹਨਾਂ ਨੇ ਕੋਈ ਗੱਲਾਂ ਆਪਸ ਦੇ ਵਿੱਚ ਇਹਨਾਂ ਦੀਆਂ ਹੋਈਆਂ, ਤੇ ਮੈਂ ਉਹਨਾਂ ਨਾਲ ਜਾ ਕੇ ਉੱਥੇ ਰੇਡ ਕਰਕੇ ਉਹਨਾਂ ਦੇ ਘਰਾਂ 'ਚ, ਤੇ ਮੈਂ ਇਹ ਜਲਦ ਤੋਂ ਜਲਦ ਕੋਸ਼ਿਸ਼ ਕਰਕੇ ਬੰਦੇ ਫੜਦਾ। Thank you.
ਕਿਆ ਨਾਮ ਹੈ ਤੁਹਾਡਾ?
ਮਨੀਸ਼ਾ।
ਇਹ ਰਾਹੁਲ ਕੀ ਲੱਗਦੇ ਸੀ ਤੁਹਾਡੇ?
ਹਸਬੈਂਡ ਲੱਗਦੇ ਸੀਗੇ ਮੇਰੇ।
ਠੀਕ ਹੈ ਜੀ। ਇਹ ਅੱਜ ਤੁਸੀਂ ਧਰਨਾ ਲਾ ਦਿੱਤਾ, ਜਾਮ ਕੀਤਾ, ਕੀ ਕਾਰਨ ਹੈ ਜੀ?
ਕੀ ਕਾਰਨ ਸਰ, ਦੇਖੋ ਚਾਰ ਦੋਸ਼ੀ ਫੜ ਹੋ ਗਏ ਵੇ, ਦੋ ਆ ਉਹ ਭਗੌੜੇ ਹੋਏ ਫਿਰਦੇ ਆ। ਪੁਲਿਸ ਪ੍ਰਸ਼ਾਸਨ ਆ ਉਹ ਕੁਝ ਵੀ ਨਹੀਂ ਕਰਦੀ ਪਈ ਹੈ। ਫਿਰ ਅਸੀਂ ਥੱਕ ਹਾਰ ਕੇ ਕੁਛ ਨਾ ਕੁਛ ਤਾਂ ਕਰਨਾ ਹੀ ਆ। ਹਾਂਜੀ।
ਜਿਹੜਾ ਮੇਨ ਦੋਸ਼ੀ ਹੈ ਜੇ ਫਰਾਰ ਹੈ? ਕੀ ਨਾਮ ਹੈ ਉਹਦਾ?
ਹਾਂਜੀ, ਲਵਿਸ਼ ਆ ਜਿਹੜਾ। ਹਾਂਜੀ।
ਹਾਂਜੀ, ਇੱਕ ਪਤਾ ਲੱਗਿਆ ਕਿਉਂ ਕਤਲ ਕੀਤਾ ਗਿਆ ਸੀ, ਕਾਰਨ ਕੀ ਸੀ?
ਸਰ ਨਹੀਂ, ਕੁਝ ਨਹੀਂ ਪਤਾ ਲੱਗਾ ਵੀ ਹਾਂ ਕਿਉਂ ਕਤਲ ਕੀਤਾ ਸੀਗਾ, ਕੋਈ ਪੁਰਾਣੀ ਦੁਸ਼ਮਣੀ ਸੀਗੀ ਜਾਂ ਕਿੱਦਾਂ ਸੀਗਾ, ਕੁਝ ਨਹੀਂ ਪਤਾ ਲੱਗਾ ਸਾਨੂੰ।
ਇਹ ਵੀ ਪਤਾ ਲੱਗਿਆ ਸੀ ਪਹਿਲਾਂ ਯਾਰ ਦੋਸਤੀ ਆਪਸ ਵਿੱਚ ਘੁੰਮਦੇ ਫਿਰਦੇ।
ਹਾਂਜੀ, ਪਹਿਲਾਂ ਯਾਰ ਦੋਸਤ ਸੀਗੇ, ਇਕੱਠੇ ਹੀ ਸੀਗੇ, ਇਕੱਠੇ ਰਹਿੰਦੇ ਹੁੰਦੇ ਸੀਗੇ। ਹੈਰੀ ਆ ਉਹ ਤਾਂ ਸਰ ਸਾਡੇ ਘਰ ਰਹਿੰਦਾ ਹੁੰਦਾ ਸੀਗਾ, ਸਾਡੇ ਵਿੱਚ ਹੀ ਖਾਂਦਾ ਪੀਂਦਾ ਸੀਗਾ, ਸਾਡੇ ਘਰ ਬਹਿਣਾ ਉੱਠਣਾ ਸੀਗਾ ਕਾਫੀ ਉਹਦਾ। ਹਾਂਜੀ।
ਤੇ ਹੁਣ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਪੁਲਿਸ ਨੇ ਤਾਂ ਸਾਨੂੰ ਇਹੀ ਵਿਸ਼ਵਾਸ ਦਿਲਾਇਆ ਵਾ ਵੀ ਹਾਂ ਵੀ ਅਸੀਂ ਫੜਾਂਗੇ ਉਹਨਾਂ ਨੂੰ।
ਟੋਟਲ ਕਿੰਨੇ ਜਣੇ ਤੇ ਪਰਚਾ ਹੋਇਆ?
ਇਹ ਛੇ ਜਣਿਆਂ ਤੇ।
ਚਾਰ ਜਣੇ ਅਰੈਸਟ ਹੋ।
ਚਾਰ ਜਣੇ ਅਰੈਸਟ ਹੋ ਗਏ ਵੇ, ਦੋ ਆ ਉਹ ਭਗੌੜੇ ਹੋਏ ਫਿਰਦੇ ਆ।
ਅੱਜ ਉਹਨਾਂ ਦੀ ਗ੍ਰਿਫਤਾਰੀ ਲਈ ਜਾਮ ਕੀਤਾ ਸੀਗਾ?
ਹਾਂਜੀ।
ਤੇ ਹੁਣ ਕੀ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ?
ਸ਼- ਉਹ ਸ਼ਹਿਰ ਦੇ ਵਿੱਚ ਹੀ ਘੁੰਮਦੇ ਆ। ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ, ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨ। ਹਾਂਜੀ।